ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੈ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਬਲੌਗ 'ਚ।
ਤੇ ਮੌਸਮ ਜੀ ਸਾਡੇ ਕੁਝ ਅੱਜ ਇਦਾਂ ਦਾ ਹੈ। ਅੱਜ ਸਾਡੇ ਸਵੇਰ ਦਾ 7 ਵਜੇ ਦਾ ਮੀਂਹ ਪੈਣ ਡਿਆ ਏ ਤੇ 9, 9:15 ਦਾ ਟਾਈਮ ਹੋ ਗਿਆ ਏ, ਅਜੇ ਤੱਕ ਸਾਡੇ ਮੀਂਹ ਪਈ ਜਾਂਦਾ ਏ। ਕਾਫੀ ਤੇਜ਼ ਤੇਜ਼ ਮੀਂਹ ਪੈਣ ਡਿਆ ਏ।
ਤੇ ਜੀ ਸਾਰੀ ਅਲਮਾਰੀ 'ਚ ਆਪਣੇ ਕੱਪੜੇ ਖਿਲਰੇ ਪੁਲਰੇ ਪਏ ਆ ਤੇ ਸਾਰੀ ਅਲਮਾਰੀ ਨੂੰ ਸਾਫ਼ ਕਰਕੇ, ਕੱਪੜੇ ਚੰਗੀ ਤਰ੍ਹਾਂ ਜੋੜ ਕੇ ਸੈੱਟ ਕਰਕੇ ਰੱਖਦੇ ਆ।
ਅਲਮਾਰੀ ਨੂੰ ਆਪਾਂ ਜੀ ਸਾਫ਼ ਕਰਕੇ, ਸਾਰੇ ਕੱਪੜੇ ਜੋੜ ਕੇ ਸੈੱਟ ਕਰਕੇ ਰੱਖ ਦਿੱਤੇ ਆ।
ਸਾਰੇ ਕੰਮਕਾਰ ਜੀ ਨਿਬੇੜ ਕੇ ਆਪਾਂ ਵਿਹਲੇ ਹੋ ਗਏ ਆ ਤੇ ਥੋੜ੍ਹੀ ਜਿਹੀ ਤਿਆਰੀ ਆਪਾਂ ਸ਼ਾਮ ਦੇ ਖਾਣੇ ਦੀ ਵੀ ਕਰ ਲੈਂਦੇ ਆ। ਤੇ ਸ਼ਾਮ ਦੇ ਖਾਣੇ 'ਚ ਅੱਜ ਆਪਾਂ ਬਣਾਉਣਾ ਹਲਵਾ ਕੱਦੂ ਤੇ ਇਹਨੂੰ ਆਪਾਂ ਕੱਟ ਵੱਢ ਕੇ ਰੱਖ ਲੈਂਦੇ ਆ। ਤੇ ਜੀ ਆਪਾਂ ਛੋਟੀ ਛੋਟੀਆਂ ਕਿਆਰੀਆਂ ਬਣਾਈਆਂ ਸੀ ਪਾਲਕ ਧਨੀਆ ਲਾਉਣ ਵਾਸਤੇ ਤੇ ਉੱਪਰ ਮੀਂਹ ਪੈ ਗਿਆ ਹੈ। ਹੁਣ ਧੁੱਪ ਲੱਗੂਗੀ ਤੇ ਦੁਬਾਰਾ ਇਹਦੀ ਗੋਡਾ ਗਡਾਈ ਕਰਕੇ ਫੇਰ ਪਾਲਕ ਧਨੀਆ ਲਾਵਾਂਗੇ। ਇੱਧਰ ਜੀ ਆਪਣਾ ਨਿੰਬੂਆਂ ਦਾ ਬੂਟਾ ਹੈ ਤੇ ਇਹਨੂੰ ਨਿੰਬੂ ਕਾਫੀ ਲੱਗੇ ਆ, ਪਰ ਹਲੇ ਹਰੇ ਆ, ਅਚਾਰ ਪਾਉਣ ਵਾਲੇ ਨਹੀਂ ਹੋਏ। ਇੱਧਰਲੇ ਪਾਸੇ ਜੀ ਆਪਾਂ ਥੋੜ੍ਹੀ ਜਿਹੀ ਜਗ੍ਹਾ 'ਚ ਹਲਦੀ ਲਾਈ ਆ। ਹਲਦੀ ਦੇ ਪੱਤੇ ਕਿੱਡੇ ਸੋਹਣੇ ਲੱਗਦੇ ਆ। ਹਲਦੀ ਦੇ ਨਾਲ ਹੀ ਜੀ ਆਪਣਾ ਛੋਟਾ ਜਿਹਾ ਖਜੂਰ ਦਾ ਬੂਟਾ ਹੈ। ਇੱਧਰਲੇ ਪਾਸੇ ਜੀ ਆਪਾਂ ਦਵਾਈ ਮਾਰੀ ਸੀ ਘਾਹ ਦੇ ਸੁੱਕਣ ਸੜਨ ਵਾਸਤੇ ਤੇ ਘਾਹ ਤੇ ਸਾਰਾ ਸੁੱਕ ਸੜ ਗਿਆ ਹੈ। ਹੁਣ ਆਪਾਂ ਇੱਥੇ ਝਾੜੂ ਮਾਰ ਕੇ ਸਾਰਾ ਕੂੜਾ ਇਕੱਠਾ ਕਰਨਾ ਸੀ ਤੇ ਉੱਪਰ ਮੀਂਹ ਪੈ ਗਿਆ, ਸਾਰੀ ਜਗ੍ਹਾ ਗਿੱਲੀ ਹੋ ਗਈ ਆ। ਹੁਣ ਤਾਂ ਝਾੜੂ ਦੇ ਨਹੀਂ ਹੋਣਾ, ਧੁੱਪ ਲੱਗੂਗੀ ਤੇ ਸਾਰੇ ਝਾੜੂ ਦੇ ਕੇ ਇੱਥੇ ਸਫਾਈ ਕਰਾਂਗੇ। ਤੇ ਅੱਜ ਦਾ ਬਲੌਗ ਜੀ ਆਪਾਂ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।